ਦੇਖਿਆ ਹੈ ਕਿ ਲੋਕੀ ਬਹੁਤ ਦੁਖੀ ਆ, ਪਰੇਸ਼ਾਨ ਆ, ਤੇ ਉਹਨਾਂ ਨੂੰ ਇਹ ਪਤਾ ਨਹੀਂ ਹੈਗਾ ਕਿ ਉਹ ਆਪਣੇ ਦੁੱਖਾਂ ਚੋਂ ਕਿੱਦਾਂ ਬਾਹਰ ਆਉਣ, ਜਾਂ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ ਕਿ ਇਹਨਾਂ ਆਪਣੇ ਦੁੱਖਾਂ ਤੋਂ ਜਾਂ ਬਿਮਾਰੀਆਂ ਤੋਂ ਜਾਂ ਕਿਸੇ ਵੀ ਪਰੇਸ਼ਾਨੀਆਂ ਤੋਂ ਕਿੱਦਾਂ ਬਾਹਰ ਆਇਆ ਜਾਵੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ ਉਹਨਾਂ ਨੂੰ ਕਿੱਦਾਂ ਆਉਣਾ ਚਾਹੀਦਾ ਬਾਹਰ?
ਮੈਂ ਸਭ ਤੋਂ ਵੱਡੀ ਤੇ ਮੈਂ ਉਹਨਾਂ ਨੂੰ ਇੱਕ ਇਹ ਸੁਜੈਸ਼ਨ ਦੇਣਾ ਚਾਹੁੰਦਾ ਕਿ ਜੇਕਰ ਲੋਕ ਦੁਖੀ ਆ, ਬਿਮਾਰ ਆ, ਪਰੇਸ਼ਾਨ ਆ, ਤੇ ਉਹ ਉਹਨਾਂ ਦੁੱਖਾਂ ਚੋਂ ਬਾਹਰ ਆਉਣਾ ਚਾਹੁੰਦੇ ਆ, ਤੇ ਸਭ ਤੋਂ ਵੱਡੀ ਸੁਜੈਸ਼ਨ ਇਹ ਆ ਕਿ ਪਾਸਟਰ ਗੁਰਸ਼ਰਨ ਦਿਓਲ ਜੀ, ਸਾਡੇ ਬਹੁਤ ਹੀ ਆਦਰਨਯੋਗ ਖੁਦਾ ਦੀ ਦਾਸੀ ਪਾਸਟਰ ਗੁਰਸ਼ਰਨ ਦਿਓਲ ਜੀ, ਹਰ ਰੋਜ਼ 6:30 ਵਜੇ ਸੰਡੇ ਤੋਂ ਬਿਨਾਂ ਹਰ ਰੋਜ਼ ਹੀ ਲਾਈਵ ਹੁੰਦੇ ਆ ਤੇ ਬੜੀ ਜ਼ਬਰਦਸਤ ਉਹਨਾਂ ਦੀ ਸਿੱਖਿਆ ਹੈ ਤੇ ਬੜੀ ਉਹ ਕੱਲੀ ਕੱਲੀ ਗੱਲ ਦੱਸਦੇ ਆ ਕਿ ਕਿਵੇਂ ਆਪਾਂ ਦੁੱਖਾਂ ਚੋਂ ਬਾਹਰ ਆ ਸਕਦੇ ਆ, ਕਿਵੇਂ ਅਸੀਂ ਰੱਬ ਦੇ ਕੋਲ ਜਾ ਸਕਦੇ ਆ, ਕਿਵੇਂ ਰੱਬ ਦੇ ਨਾਲ ਅਸੀਂ ਰਿਸ਼ਤੇ ਦੇ ਵਿੱਚ ਬਣ ਸਕਦੇ ਆ। ਤੇ ਬਹੁਤ ਸਾਰੇ ਤੁਹਾਡੇ ਉੱਪਰ ਉਹ ਪ੍ਰਭੂ ਦੇ ਵਚਨ ਜਿਹੜੇ ਆ, ਗਿਆਨ ਆ, ਉਹ ਇਦਾਂ ਪ੍ਰਗਟ ਕਰਦੇ ਆ, ਉਹ ਤੁਸੀਂ ਕਦੇ ਸੁਣਿਆ ਨਹੀਂ ਹੋਣਾ। ਸੋ ਮੈਂ ਤੁਹਾਨੂੰ ਇਹੀ ਸੁਜੈਸ਼ਨ ਕਰਾਂਗਾ ਸਾਰਿਆਂ ਨੂੰ ਕਿ ਜੇ ਤੁਹਾਨੂੰ ਅੱਜ ਕੱਲ੍ਹ ਤੁਸੀਂ ਵੇਟ ਕਰ ਰਹੇ ਆ ਵੀ ਕੋਈ ਸਾਨੂੰ ਆਣ ਕੇ ਸਿਖਾਵੇ, ਸਾਡੀ ਬਾਂਹ ਫੜ ਕੇ ਦੁੱਖਾਂ ਚੋਂ ਬਾਹਰ ਕੱਢੇ, ਸਾਡੀਆਂ ਬਿਮਾਰੀਆਂ, ਸਾਡੇ ਰੋਗਾਂ ਤੋਂ, ਸਾਡੇ ਗਰੀਬੀ ਤੋਂ, ਸਾਡੇ ਕਰਜ਼ਿਆਂ ਤੋਂ ਸਾਨੂੰ ਕੋਈ ਛੁਡਾਵੇ, ਤਾਂ ਖੁਦਾ ਦੀ ਦਾਸੀ ਪ੍ਰਭੂ ਦੇ ਪਵਿੱਤਰ ਕਲਾਮ ਨੂੰ ਹਰ ਰੋਜ਼ ਹੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ 6:30 ਵਜੇ ਉਹ ਆਨਲਾਈਨ ਹੁੰਦੇ ਆ। ਉਹਨਾਂ ਦਾ YouTube channel ਹੈਗਾ ਹੈ ਪਾਸਟਰ ਗੁਰਸ਼ਰਨ ਦਿਓਲ, ਤੇ ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਉਹਨਾਂ ਨੂੰ ਸਬਸਕ੍ਰਾਈਬ ਕਰ ਸਕਦੇ ਆ ਤੇ ਨੋਟੀਫਿਕੇਸ਼ਨ ਔਨ ਕਰੋ ਤੇ ਉਹਨਾਂ ਦੇ ਵੱਲੋਂ ਦਿੱਤੀ ਗਈ ਹਰ ਇੱਕ ਸਿੱਖਿਆ ਤੇ ਅਮਲ ਕਰੋ। ਤੇ ਮੈਂ ਤੁਹਾਨੂੰ ਸ਼ੋਰ ਕਰਦਾ ਕਿ ਸੱਚੀ ਮੈਂ ਟੈਸਟਮਨੀਆਂ ਲੋਕਾਂ ਦੀਆਂ ਦੇਖੀਆਂ, ਮੈਂ ਸੁਣਿਆ, ਲੋਕਾਂ ਦੀ ਜ਼ਬਾਨੀ ਸੁਣਿਆ ਕਿ ਕਿੱਦਾਂ ਲੋਕਾਂ ਦੇ ਜੀਵਨ ਬਦਲੇ ਆ। ਤੇ ਸੱਚਮੁੱਚ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਬਰਕਤਾਂ ਪਾਈਆਂ ਹੈ ਉਹਨਾਂ ਦੁਆਰਾ ਦੱਸੇ ਗਏ ਵਚਨਾਂ ਨੂੰ ਤੇ ਚੱਲ ਕੇ ਤੇ ਉਹਨਾਂ ਦੁਆਰਾ ਦੱਸੀਆਂ ਗਈਆਂ ਪ੍ਰਾਰਥਨਾ ਤੇ ਮਗਨ ਹੋ ਕੇ, ਹਨਾ, ਤੇ ਬਹੁਤ ਅਸੀਂ ਆਸ਼ੀਸ਼ਾਂ ਪਾਈਆਂ। ਤੇ ਜਿੱਦਾਂ ਉਹ ਦੱਸਦੇ ਆ, ਉਹ ਪ੍ਰੈਫਰੈਂਸ ਹਮੇਸ਼ਾ ਇਹੀ ਕਰਦੇ ਆ ਕਿ ਤੁਸੀਂ ਨਾਈਟ ਦੀ ਪ੍ਰੇਅਰ ਕਰੋ। ਇਹ ਬਹੁਤ ਜ਼ਬਰਦਸਤ ਗੱਲ ਆ, ਜਿੰਨਿਆਂ ਵੀ ਲੋਕਾਂ ਨੇ ਕੀਤੀ ਆ, ਬੜੀ ਆਸ਼ੀਸ਼ ਪਾਈ ਆ।
ਜ਼ਿੰਦਗੀਆਂ 'ਚ ਗਵਾਹੀਆਂ ਆਈਆਂ, ਯੈਸ।
ਹਾਂ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਜ਼ਰੂਰ ਇੱਕ ਵਾਰੀ ਉਹਨਾਂ ਨੂੰ ਸੁਣੋ, ਪਾਸਟਰ ਗੁਰਸ਼ਰਨ ਜੀ, ਉਹਨਾਂ ਦਾ YouTube channel ਆ ਗੁਰਸ਼ਰਨ ਦਿਓਲ ਖੋਜੇਵਾਲ, ਉਹਨੂੰ ਸਬਸਕ੍ਰਾਈਬ ਕਰੋ, ਉੱਥੇ ਇੱਕ ਵਿਜ਼ਿਟ ਕਰੋ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਕਿੱਦਾਂ ਜਦੋਂ ਖੁਦਾ ਦੀ ਦਾਸੀ ਦੇ ਦੁਆਰਾ ਪ੍ਰਾਰਥਨਾ ਕੀਤੀਆਂ ਜਾਂਦੀਆਂ, ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਕਲਾਮ ਸਾਂਝਾ ਕੀਤਾ ਜਾਂਦਾ ਤੇ ਸੱਚਮੁੱਚ ਲੋਕਾਂ ਦੇ ਜੀਵਨ ਬਦਲਦੇ ਆ। ਦੇਖਿਓ ਤੁਸੀਂ ਥੱਲੇ ਕਮੈਂਟ ਪੜ੍ਹਿਓ ਕਿ ਲੋਕਾਂ ਦੇ ਕਿੱਦਾਂ ਜੀਵਨ ਬਦਲੇ ਆ, ਕਿੱਦਾਂ ਲੋਕ ਗਵਾਹੀਆਂ ਦੇ ਰਹੇ ਆ, ਕਿਸ ਤਰ੍ਹਾਂ ਲੋਕ ਦੱਸ ਰਹੇ ਆ ਕਿ ਜਦੋਂ ਖੁਦਾ ਦੀ ਦਾਸੀ ਨੇ ਪ੍ਰਾਰਥਨਾ ਕੀਤੀਆਂ ਤੇ ਜੀਵਨ ਬਦਲੇ ਆ। ਕਿਉਂਕਿ ਖੁਦਾ ਦੀ ਦਾਸੀ ਸੱਚਮੁੱਚ ਅਸੀਂ ਜਿੰਨਾ ਵੀ ਉਹਨਾਂ ਨੂੰ ਜਾਣਦੇ ਆ, ਉਹ ਹਮੇਸ਼ਾ ਦੁਆ ਦੇ ਵਿੱਚ ਰਹਿੰਦੇ, ਬਹੁਤ ਜ਼ਿਆਦਾ ਉਹਨਾਂ ਦੇ ਪ੍ਰਾਰਥਨਾ ਲੈਵਲ ਬਹੁਤ ਜ਼ਿਆਦਾ ਹੈ ਤੇ ਖੁਦਾ ਉਹਨਾਂ ਨੂੰ ਹਮੇਸ਼ਾ ਇੱਦਾਂ ਹੀ ਇਸਤੇਮਾਲ ਕਰਦੇ ਰਹਿਣ। ਤੇ ਜੋ ਵੀ ਉਹਨਾਂ ਦੇ ਦੁਆਰਾ ਗੱਲਾਂ ਦੱਸੀਆਂ ਜਾਂਦੀਆਂ, ਕਲਾਮ ਦੱਸਿਆ ਜਾਂਦਾ ਜਾਂ ਵੀ ਐਡਵਾਈਸ ਦੱਸੀ ਜਾਂਦੀ ਹੈ, ਉਹ ਸੱਚਮੁੱਚ ਉਹ 100%, ਮੈਂ ਕਹਿੰਦਾ 101% ਲੋਕਾਂ ਦੇ ਜੀਵਨ ਦੇ ਵਿੱਚ ਕੰਮ ਕਰਦੀ ਹੈ, ਰਿਜ਼ਲਟ ਲੈ ਕੇ ਆਉਂਦੀ ਹੈ ਤੇ ਲੋਕ ਵੱਡੀਆਂ ਗਵਾਹੀਆਂ ਦੇ ਨਾਲ ਆਉਂਦੇ। ਤੇ ਅਸੀਂ ਵੀ ਤੁਹਾਨੂੰ ਦੱਸਣਾ ਚਾਹੁੰਦੇ, ਜਰੂਰ ਇੱਕ ਵਾਰੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਦੁੱਖਾਂ 'ਚ ਆ, ਬਿਮਾਰੀਆਂ 'ਚ ਆ, ਗਰੀਬੀ 'ਚ ਫਸੇ ਹੋਏ ਆ, ਸਾਡੇ ਕੋਲ ਕੋਈ ਰਾਹ ਨਹੀਂ ਹੈਗਾ, ਕੌਣ ਆ ਕੇ ਸਾਡੀ ਬਾਂਹ ਫੜੇ, ਤਾਂ ਸੱਚਮੁੱਚ ਖੁਦਾ ਦੀ ਦਾਸੀ ਪਾਸਟਰ ਗੁਰਸ਼ਰਨ ਜੀ ਹਰ ਰੋਜ਼ ਹੀ ਲਾਈਵ ਹੁੰਦੇ ਆ ਤੇ ਜ਼ਬਰਦਸਤ ਸਿੱਖਿਆ ਦਿੰਦੇ ਆ। ਜਰੂਰ ਸੁਣੋ। ਰੱਬ ਤੁਹਾਨੂੰ ਬਰਕਤ ਦੇਵੇ। God bless you.
God bless
ਜੇਕਰ ਤੁਹਾਡੇ ਜ਼ਿੰਦਗੀ ਦੇ ਵਿੱਚ ਵੀ ਕੋਈ ਟੈਸਟਮਨੀ ਹੈ ਤੇ ਕਮੈਂਟ ਦੇ ਵਿੱਚ ਜਰੂਰ ਲਿਖਿਓ। ਤੇ ਪਾਸਟਰ ਗੁਰਸ਼ਰਨ ਦਿਓਲ ਜੀ ਦੇ ਚੈਨਲ ਦੇ ਕਮੈਂਟ ਥੱਲੇ ਵੀ ਆਪਣੀਆਂ ਟੈਸਟਮਨੀਆਂ ਜਰੂਰ ਲਿਖਿਓ ਤੇ ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਓਕੇ ਜੀ, ਬਾਏ ਬਾਏ, ਠੀਕ ਹੈ।
ਬਾਏ। ਬਾਏ।